ਮੇਰਾ ਨਾਮ ਗੁਰਕਿਰਪਾਲ ਸਿੰਘ ਹੈ। ਜਿਨ੍ਹਾਂ ਦੀ ਡੈਥ ਹੋਈ ਉਹ ਮੇਰੇ ਚਾਚਾ ਜੀ ਨੇ। ਹਾਂਜੀ।
ਕਿਸ ਤਰੀਕੇ ਨਾਲ ਹੋਈ, ਕੀ ਗੱਲ?
ਘਰੇ ਸੀ ਸਰ ਤੇ ਮੱਝਾਂ ਦੇ ਰੱਸੇ ਰੁੱਸੇ ਖੋਲ੍ਹਦੇ ਸੀ, ਬਾਕੀ ਫੈਮਿਲੀ ਸਾਰੀ ਘਰੋਂ ਆ ਗਈ ਸੀ। ਰੱਸੇ ਖੋਲ੍ਹਦਿਆਂ ਖੋਲ੍ਹਦਿਆਂ ਹੀ, ਕਿਉਂਕਿ ਪਾਣੀ ਦਾ ਤੇਜ਼ ਹੀ ਇੰਨੀ ਸੀ, ਘਰੋਂ ਉਹਨਾਂ ਕੋਲ ਨਿਕਲਿਆ ਹੀ ਨਹੀਂ ਗਿਆ। ਘਰੋਂ ਨਿਕਲਣ ਲੱਗੇ ਆ ਤੇ ਨਾਲ ਹੀ ਪਾਣੀ ਉਹਨਾਂ ਨੂੰ ਲੈ ਗਿਆ। ਥੋੜ੍ਹੀ ਦੂਰ ਹੀ ਸਾਡੇ ਤੋਂ ਅੱਗੇ ਬਾਗ ਆ ਤੇ ਉਹਦੇ ਤਾਰਾਂ ਲੱਗੀਆਂ ਸੀ, ਉੱਥੇ ਜਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਫਸ ਗਈ।
ਫੈਂਸਿੰਗ ਲੱਗੀ?
ਹਾਂਜੀ।
ਉੱਥੇ ਫਸ ਗਏ?
ਉੱਥੇ ਫਸ ਗਏ ਆ।
ਕਿੰਨੇ ਦਿਨਾਂ ਤੋਂ ਮਿਸਿੰਗ?
ਹੋ ਗਏ 4 ਦਿਨ, ਪੰਜਵੇਂ ਦਿਨ ਜਾ ਕੇ ਡੈੱਡ ਬੋਡੀ ਲੱਭੀ ਹੈ।
ਪਾਣੀ ਘਟਣ ਤੋਂ ਬਾਅਦ ਆ ਗਏ?
ਹਾਂਜੀ।
ਠੀਕ ਹੈ। ਕਿੰਨੀ ਉਮਰ ਸੀ? ਕਿੰਨੀ ਲੱਗੀ?
ਉਮਰ ਉਹਨਾਂ ਦੀ 60 ਸਾਲ ਸੀ। ਇੱਕ ਬ੍ਰਦਰ ਆ ਮੇਰਾ, ਚਾਚਾ ਜੀ ਦਾ ਲੜਕਾ, ਤਿੰਨ ਲੜਕੀਆਂ ਹੈ। ਹਾਂਜੀ।
ਦੇਖੋ ਜੀ, ਨਾਮ ਮੇਰਾ ਪਰਮਜੀਤ ਸਿੰਘ, ਸਾਡਾ ਪਿੰਡ ਜਗਤਪੁਰਾ, ਤਹਿਸੀਲ ਤਰਨਤਾਰਨ ਹੈ ਤੇ ਸਾਡਾ ਇੱਥੇ ਭਣੋਈਆ, ਸਾਡੀ ਭੈਣ ਵਿਆਹੀ ਸੀ ਇੱਥੇ ਮਾਛੀਕੇ। ਉਹ ਸਾਡਾ ਜਿਹੜਾ ਭਣੋਈਆ ਪਰਮਜੀਤ ਸਿੰਘ ਨਾਂ ਹੀ, ਉਹ ਮਾਛੀਕੇ ਦੇ ਪਾਣੀ ਦੀ ਮਾਰ ਦੇ ਹੇਠਾਂ ਆ ਕੇ ਆਪਣੇ ਘਰ ਚੋਂ ਬਾਹਰ ਆ ਰਹੇ ਸੀ, ਨਿਕਲ ਰਿਹਾ ਸੀ ਬਾਹਰ, ਤਾਂ ਪਾਣੀ ਦੀ ਆਵਾਜ਼ ਨਾਲ ਜ਼ਿਆਦਾ ਤੇਜ਼ ਹੀ ਕਿ ਉਹਨਾਂ ਰੋੜ ਕੇ ਲੈ ਗਏ ਤੇ ਉਹਨਾਂ ਦੀ ਲਾਸ਼ ਜਿਹੜੀ ਹੈ ਚੌਥੇ ਦਿਨ ਜਾ ਕੇ 5 ਕਿਲੋਮੀਟਰ ਤੇ ਜਾ ਕੇ ਉਹਦੀ ਬਰਾਮਦ ਕੀਤੀ ਗਈ ਹੈ। ਤੇ ਅਸੀਂ ਸਰਕਾਰ ਤੋਂ ਇਹੋ ਹੀ ਮੰਗ ਕਰਦੇ, ਜਿੱਥੇ ਫਸਲਾਂ ਦਾ ਨੂੰ ਮੁਆਵਜ਼ਾ ਦਿੱਤਾ ਜਾਵੇ, ਉੱਥੇ ਜਾਨੀ ਮਾਲ ਦਾ ਵੀ ਮੁਆਵਜ਼ਾ ਨੂੰ ਦਿੱਤਾ ਜਾਵੇ ਜੀ ਉਹਨਾਂ ਨੂੰ।
ਕਿੰਨੀ ਉਮਰ ਕਿੰਨੀ ਸੀ?
55 ਕੁ ਸਾਲ ਹੈ ਜੀ। 55, ਹਾਂਜੀ, 55 ਸਾਲ ਹੈ।
ਵਿਆਹੇ ਸੀ?
ਵਿਆਹੇ ਸੀ, ਤਿੰਨ ਬੱਚੇ ਹੈ, ਚਾਰ ਬੱਚੇ ਹੈ, ਤਿੰਨ ਗੁੱਡੀਆਂ, ਇੱਕ ਉਹਨਾਂ ਦਾ ਬੇਟਾ ਹੈ। ਹਾਂਜੀ ਹਾਂਜੀ ਹਾਂਜੀ।
ਲੱਗਦਾ ਬਹੁਤ ਦੁਖਦਾਈ ਘਟਨਾ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਘਾਟਾ ਜੀ, ਬਹੁਤ ਜ਼ਿਆਦਾ ਘਾਟਾ। ਸਭ ਤੋਂ ਵੱਡੇ ਪਰਿਵਾਰ ਚ ਉਹ ਹੀ, ਹੋਰ ਕੋਈ ਸੋਰਸ ਨਹੀਂ ਹੁੰਦਾ। ਮਕਾਨ ਵੀ ਕਾਫੀ ਢਹਿ ਚੁੱਕਾ ਹੈ ਜਿਹੜਾ ਕਾਫੀ ਰੋੜ ਕੇ ਲੈ ਗਏ ਉਹ ਤੁਸੀਂ ਟੁੱਟੂ ਕਰਕੇ।
ਇਹਨਾਂ ਦਾ ਪਿੰਡ ਮਾਛੀ ਵਾਲਾ ਜੀ, ਅਜੀਤ ਸਿੰਘ ਨਾਂ ਇਹਨਾਂ ਦਾ, ਸਾਨੂੰ ਮਹਿੰਦਰ ਸਿੰਘ, ਪਿੰਡ ਮਾਛੀ ਵਾਲਾ। ਇਹ ਜੀ ਕੱਲ ਉਹਨਾਂ ਦੀ ਲਾਸ਼ ਮਿਲੀ ਆ ਬਾਬਿਆਂ ਦੇ ਬਾਗ ਦੇ ਵਿੱਚੋਂ, ਲੀਚੀਆਂ ਦਾ ਬਾਗ ਹੀ, ਉੱਥੋਂ ਲਾਸ਼ ਮਿਲੀ ਆ।
ਕਿਸ ਤਰੀਕੇ ਨਾਲ ਡੈਥ ਹੋਈ? ਪਾਣੀ ਚ ਰੁੜ ਗਈ?
ਪਾਣੀ ਦੇ ਤੇਜ਼ ਵਹਾਅ ਕਰਕੇ ਜਿਹੜਾ ਡੈਥ ਹੋ ਗਈ, ਰੁੜ ਗਈ।
ਠੀਕ ਹੈ। ਕਿੰਨੀ ਉਮਰ ਕਿੰਨੀ ਹੈ?
ਕਰੀਬ 60 ਸਾਲ।
ਤੇ ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ?
ਕਰਾਇਆ ਜਾ ਰਿਹਾ।